ਲੈ, ਉਹ ਤੂੰ ਕਦੋਂ ਦੀ ਆਈ ਇੱਥੇ ਪਈ ਆ ਕੇ?
ਮੈਂ ਬਸ ਆ ਕੇ ਨਹਾਤੀ ਧੋਤੀ ਆ। ਆ ਜਾਓ, ਤੁਸੀਂ ਕਿੱਥੇ ਗਏ ਸੀ?
ਤੈਨੂੰ ਕੀ ਹੋਇਆ, ਥਕਾਵਟ ਹੋ ਗਈ ਆ? ਬੜਾ ਮੂੰਹ ਲਟਕਾਇਆ।
ਨਹੀਂ, ਥਕਾਵਟ ਕਾਹਦੀ ਹੋਣੀ ਆ?
ਉਹ ਪੇਕੇ ਗਈਆਂ ਜਨਾਨੀਆਂ ਬੜੀਆਂ ਚਾਅ 'ਚ ਹੁੰਦੀਆਂ ਵਾ, ਤੈਨੂੰ ਕੀ ਹੋ ਗਿਆ ਵਾ?
ਮੈਨੂੰ ਕੀ ਹੋਣਾ ਵਾ?
ਹਾਂ।
ਤੁਹਾਡੇ ਕੋਲ ਕਿਹੜੀ ਗੱਲ ਦਾ ਲੁਕਾ ਹੁਣ ਰੱਖਾਂ ਮੈਂ? ਤੁਸੀਂ ਜਾਓਗੇ, ਤੁਹਾਡੇ ਸਾਹਮਣੇ ਕੁਛ ਹੋਊਗਾ, ਫਿਰ ਤੁਸੀਂ ਕਹਿਣਾ ਵਾ ਵੀ ਤੂੰ ਮੇਰੇ ਤੋਂ ਏਡੇ ਵੱਡੀਆਂ ਗੱਲਾਂ ਲੁਕਾ ਛੱਡੀਆਂ ਵਾ। ਤੇ ਪੇਕੇ ਜਿਹੜੇ ਜਾਂਦੇ ਆ ਜਨਾਨੀਆਂ ਆ ਕੇ ਚਾਵਾਂ ਨਾਲ ਉਹ ਤੁਰੀਆਂ ਫਿਰਦੀਆਂ ਵਾ, ਜਿਨ੍ਹਾਂ ਦੇ ਮਾਂ ਪਿਓ ਜਿਹੜੇ ਬੜੇ ਖੁਸ਼ ਹੁੰਦੇ ਆ, ਬੜੇ ਸੁਖੀ ਹੁੰਦੇ ਆ। ਤੇ ਮੈਂ ਜਿਹੜੀ ਅੱਜ ਆਪਣੀ ਮਾਂ ਦੀ ਹਾਲਤ ਵੇਖੀ ਆ ਨਾ, ਉਹ ਮੇਰੇ ਕੋਲ ਵੇਖੀ ਨਹੀਂ ਜਾਣ ਡਈ।
ਕੀ ਗੱਲ ਹੋ ਗਈ ਆ? ਕੀ ਹੋਇਆ ਬੀਬੀ ਨੂੰ?
ਮੇਰੀ ਭਰਜਾਈ ਨੇ ਨਾ ਮੇਰੀ ਮਾਂ ਦੇ ਬਹੁਤ ਮਾੜੇ ਹਾਲ ਕੀਤੇ ਆ।
ਕਿਉਂ, ਕੀ ਗੱਲ ਹੋ ਗਈ ਆ?
ਸਾਰਾ ਕੰਮ ਉਹਦੇ ਕੋਲ ਕਰਾਉਂਦੀ ਵਿਚਾਰੀ ਕੋਲ ਬੁੱਢੇ ਬਾਰੇ। ਉਹ ਮੈਂ ਗਈ ਆ, ਸਿਖਰ ਦੁਪਹਿਰ ਲੱਗੀ ਸੀਗੀ ਤੇ ਉਹ ਵਿਚਾਰੀ ਝਾੜੂ ਫੜ ਕੇ ਤੇ ਵਿਹੜੇ ਵਿੱਚ ਝਾੜੂ ਲਾਉਣ ਡਈ ਸੀਗੀ।
ਇਹ ਤਾਂ ਗੱਲ ਮੈਂ ਵੀ ਇੱਕ ਅੱਧੀ ਨੋਟ ਕੀਤੀ ਗਿਆ ਨਾ ਤੈਨੂੰ, ਭਰਜਾਈਆਂ ਤੇਰੀਆਂ ਐਵੇਂ ਨਹੀਂ ਫਿੱਟੀਆਂ, ਵੇਖ ਲੈ ਧੌਣਾਂ ਨਹੀਂ ਮੁੜਦੀਆਂ ਉਹਨਾਂ ਦੀਆਂ।
ਆਪ ਨਾ ਏਸੀ ਲਾ ਕੇ ਅੰਦਰ ਪਈ ਸੀਗੀ। ਦੱਸ, ਆ ਬੁੱਢੇ ਵਾਲੇ ਤੋਂ ਕੰਮ ਹੁੰਦੇ ਆ? ਹੈ, ਕਿੱਡੀ ਮਾੜੀ ਗੱਲ ਵਾ। ਮੇਰੇ ਕੋਲ ਤਾਂ ਰਿਹਾ ਨਹੀਂ ਗਿਆ ਫਿਰ।
ਚੰਗੀਆਂ ਭਲੀਆਂ ਤਗੜੀਆਂ ਹੈਗੀਆਂ ਨਾ, ਕੀ ਹੋਈ ਇਹ ਗੱਲ ਹੋਈ ਇਹਨਾਂ ਨੂੰ?
ਗਲਤੀ ਮੇਰੀ ਮਾਂ ਦੀ ਵੀ ਆ। ਮੇਰੀ ਮਾਂ ਦੀ ਇਹ ਗਲਤੀ ਆ ਕਿ ਉਹਨੇ ਦੱਸਿਆ ਨਹੀਂ ਆ। ਨਾ ਉਹਨੇ ਸਾਇਰਸ ਨਾਲ ਗੱਲ ਕੀਤੀ ਆਪਣੇ ਪੋਤੇ ਨਾਲ, ਤੇ ਨਾ ਹੀ ਉਹਨੇ ਮੇਰੇ ਭਰਾ ਨਾਲ ਗੱਲ ਕੀਤੀ ਆ। ਹੈ, ਇਹਦਾ ਇੰਨਾ ਫਰਜ਼ ਤੇ ਬਣਦਾ ਨਾ ਕਿ ਮੇਰੇ ਨਾਲ ਘਰ ਚ ਆਹ ਕੁਛ ਹੋਣ ਡਿਆ ਵਾ।
ਜਿੱਡੇ ਜਿੱਡੇ ਇਹਨਾਂ ਦੇ ਸਰੀਰ ਆ ਨਾ, ਹੋਰ 2 ਸਾਲ ਰੁਕ ਜਾ, ਗੋਡੇ ਨਵੇਂ ਪਾਉਣੇ ਪੈਣੇ, ਸਾਰਾ ਦਿਨ ਲੇਟੇ ਰਹਿੰਦੀਆਂ ਵਾ।
ਮੈਂ ਤਾਂ ਕਹਿੰਦੀ ਪੈਣ, ਇਹਨਾਂ ਨੂੰ ਪਤਾ ਲੱਗੇ ਵੀ ਕਿੱਦਾਂ ਹੁੰਦਾ ਵਾ, ਕਿੱਦਾਂ ਬੀਤਦੀਆਂ ਵਾ। ਹੈ, ਦੱਸ, ਮਾੜੀਆਂ ਲਿੱਸੀਆਂ ਹੋਣ, ਬਿਮਾਰ ਸ਼ਮਾਰ ਹੋਣ ਤੇ ਫਿਰ ਵੀ ਬੰਦਾ ਚੰਗਾ ਲੱਗਦਾ ਵਾ। ਹੈ, ਘਰ ਵਿੱਚ ਬੰਦਾ ਬਜ਼ੁਰਗ ਜਿਹੜਾ ਵਾ ਉਹ ਕੰਮ ਕਰਨ ਡਿਆ ਵਾ, ਤੇ ਜਿਹੜਾ ਚੰਗਾ ਭਲਾ ਵਾ ਲੇਬਾ ਪੋਚਾ ਕਰਕੇ ਤੇ ਬੈੱਡ ਦੇ ਅੰਦਰ ਲੇਟੇ ਮਾਰਨ ਡਿਆ ਵਾ। ਇਹ ਕਿੱਧਰ ਦੀ ਗੱਲ ਹੋਈ?
ਬੀਬੀ ਦੀ ਆਦਤ ਹੈਗੀ ਆ, ਪਤਾ ਕੀ ਆ, ਬੀਬੀ ਨੇ ਜ਼ਿੰਮੇਵਾਰੀ ਦਿੱਤੀ ਉਹਨਾਂ ਨੂੰ, ਆਪ ਕਰਦੀ ਰਹਿੰਦੀ, ਲੱਗੀ ਰਹਿੰਦੀ ਆ।
ਜ਼ਿੰਮੇਵਾਰੀਆਂ ਤਾਂ ਸਾਰੇ ਲੈ ਲਈਆਂ ਉਹਦੇ ਕੋਲ ਵਿਚਾਰੀ ਕੋਲ, ਆ ਸਿਰਫ ਕੰਮ ਦੀ ਨਹੀਂ ਇਹਦੇ ਕੋਲ ਛੁੱਟੀ, ਇਹੋ ਰਹਿ ਗਿਆ ਬਸ।
ਚੱਲ ਬੰਦਾ ਠੀਕ ਹੋਵੇ ਤਾਂ ਗੱਲ ਕੋਈ ਨਹੀਂ ਗੀ, ਰਹਿੰਦੀ ਬਿਮਾਰ ਆ ਨਾ ਵਿਚਾਰੀ।
ਹਾਏ ਹਾਏ ਗੁਰਜਿੰਦਰ, ਆ ਕੇ ਉਮਰ ਉਹਦੀ ਝਾੜੂ ਲਾਉਂਦੀ ਆ। ਚੱਲ ਜੇ ਕਰਵਾਉਣੇ ਆ ਕਿਤੇ ਲਸਣ ਪਿਆਜ਼ ਦੇ ਦੋ ਉਹਨੂੰ, ਕੋਈ ਸਬਜ਼ੀ ਦੇ ਦੋ ਕੱਟਣ ਵਾਸਤੇ, ਹੈ ਉਹ ਬੈਠੀ ਬਿਠਾਈ ਕੱਟ ਦੇ। ਦੂਜੀ ਗੱਲ ਇਹ ਵੀ ਉਹਨੂੰ ਹੁਕਮ ਨਹੀਂ ਆ ਕਿ ਏਸੀ ਚੱਲਦਾ ਵਾ ਤੇ ਉਹ ਅੰਦਰ ਵਿਚਾਰੀ ਦੋ ਘੜੀਆਂ ਲੰਮੇ ਪੈ ਜੇ।
ਉਹ ਤੇਰੇ ਭਰਾ ਨਹੀਂ ਵੇਂਦੇ ਇਹ ਸਭ ਕੁਝ?
ਉਹਨਾਂ ਨੂੰ ਪਤਾ ਹੀ ਨਹੀਂ ਆ। ਆਂਦੀ ਮੈਂ ਉਹਨਾਂ ਨਾਲ ਕਦੀ ਗੱਲ ਹੀ ਨਹੀਂ ਕੀਤੀ। ਮੈਂ ਫਿਰ ਅੱਜ ਗੱਲ ਸਾਰੀ ਕਰਕੇ ਆਈ ਆ।
ਤੇ ਰਹਿੰਦੇ ਕਿੱਥੇ, ਘਰ ਦੇ ਰਹਿੰਦੇ ਹੋ?
ਹਾਏ ਹਾਏ, ਵਿਚਾਰੇ ਕੰਮ ਤੇ ਜਾਂਦੇ ਆ, ਆਣ ਕੇ ਰੋਟੀ ਪਾਣੀ ਖਾ ਕੇ ਦਵਾਦਾਰੀ ਪੁੱਛਿਆ ਸੀ ਮੈਂ, ਉਹ ਆਂਦੀ ਕਿ ਉਹ ਮੈਨੂੰ ਮਿਲ ਜਾਂਦਾ ਟਾਈਮ ਨਾਲ।
ਤੂੰ ਏਦਾਂ ਕਰਨਾ ਸੀ, 2-4 ਦਿਨ ਇੱਥੇ ਲਿਆ ਦੀ।
ਕਿਹਾ ਮੈਂ ਕਿਹਾ ਵਾ, ਮੈਂ ਕਿਹਾ ਵੀ ਹੁਣ ਤੇ ਮੈਂ ਆਪਣੇ ਅੱਖੀਂ ਵੇਖ ਕੇ ਚੱਲੀ ਸਭ ਕੁਝ। ਤੇ ਭਰਾ ਮੇਰਾ ਕਹਿੰਦਾ ਸੀ, ਕੋਈ ਗੱਲ ਨਹੀਂ ਆ, ਮੈਂ ਸਭ ਕੁਝ ਸੰਭਾਲ ਲੂੰਗਾ। ਸਾਇਰਸ ਵੀ ਕਹਿੰਦਾ ਸੀਗਾ। ਮੈਂ ਕਿਹਾ ਜੇ ਮੈਂ ਹੁਣ ਫੇਰ ਆਉਣਾ ਛੇਤੀ, ਮੈਂ ਫੋਨ ਤੇ ਗੱਲ ਵੀ ਰੋਜ਼ ਕਰਿਆ ਕਰਨੀ ਆ। ਤੇ ਜੇ ਇਹੋ ਹਾਲ ਰਿਹਾ ਨਾ ਮੇਰੀ ਮਾਂ ਦਾ, ਤੇ ਮੈਂ ਉਹਨੂੰ ਲੈ ਆਣਾ ਵਾ। ਤੇ ਮੇਰੇ ਕੋਲ ਰੱਬ ਦਾ ਦਿੱਤਾ ਬੜਾ ਕੁਛ ਹੈਗਾ ਵਾ, ਮੈਂ ਸਾਂਭ ਲੂੰਗੀ ਇਹਨੂੰ। ਆਂਦਾ ਸੀ ਵੀ ਨਹੀਂ ਨਹੀਂ, ਇੱਥੋਂ ਤੱਕ ਨੌਬਤ ਨਹੀਂ ਆਉਂਦੀ।
ਉਹਦਾ ਭਤੀਜਾ ਤੇਰਾ ਬੜਾ ਚੰਗਾ ਈ ਓ ਨਾ।
ਨਹੀਂ, ਬੜਾ ਚੰਗਾ ਵਿਚਾਰਾ। ਉਹਨੇ ਵੇਖ
ਬੜਾ ਲਓ। ਦਾਦੀ ਪੁੱਤੇ ਦਾ ਬੜਾ ਪਿਆਰ ਈ, ਉਹਦੇ ਪਰਲੇ ਨਹੀਂ ਦੂਜੇ?
ਹਾਂ।
ਉਹ ਨਹੀਂ ਪੁੱਛਦੇ ਇਹਨੂੰ।
ਨਾ, ਮੈਂ ਤੇ ਗਈ ਆ ਤੇ ਮੈਨੂੰ ਪਾਣੀ ਦਾ ਘੁੱਟ ਵੀ ਉਹਨੇ ਵਿਚਾਰੇ ਨੇ ਪਿਆਲਿਆ ਆਣ ਕੇ। ਉਹ ਮਾਂ ਨੇ ਤਾਂ ਉਹ ਵੀ ਨਹੀਂ ਪਿਆਲਿਆ।
ਉਧਰ ਨਹੀਂ ਦੂਜੇ ਪਾਸੇ ਵੱਲ?
ਨਾ, ਦੂਜੇ ਪਾਸੇ ਕਿੱਥੋਂ ਜਾਣ ਦਾ ਮੇਰਾ ਟਾਈਮ ਸੀਗਾ।
ਤੇਰਾ ਦਿਮਾਗ ਖਰਾਬ ਹੈ ਨਾ, ਗੁੱਸਾ ਕਰਨਾ ਸਾਡੇ ਕੋਲ ਨਹੀਂ ਆਈ।
ਕੋਈ ਗੱਲ ਨਹੀਂ, ਕਰਦੇ ਰਹਿਣ ਗੁੱਸਾ, ਪਤਾ ਮੈਨੂੰ ਤੇ ਕਰਤੂਤਾਂ ਦਾ ਕਿੱਡੇ ਕੁ ਚੰਗੇ ਆ।
ਉਹ ਲਾਮਾ ਮੁੜ ਕੇ ਮੈਨੂੰ ਕਹਿਣਾ ਉਹਨਾਂ ਨੇ।
ਦਫਾ ਹੋਣ ਦੋ, ਤੁਸੀਂ ਦੱਸੋ ਹੁਣ, ਤੁਸੀਂ ਕੋਈ ਖਾਧਾ ਪੀਤਾ ਸਵੇਰ ਦਾ ਕਿ ਨਹੀਂ?
ਕਿੱਥੇ ਖਾਣਾ ਸੀ ਮੈਂ?
ਹਾਂ।
ਜਾਂ ਕੁਝ ਹੈਗਾ ਤੇ ਬਣਾ ਲਿਆ, ਨਹੀਂ ਤੇ।
ਬਣਾ ਲਿਆਉਂਦੀ, ਮੇਰਾ ਤਾਂ ਸਰੀਰ ਹੀ ਨਹੀਂ ਹਿੱਲਣ ਡਿਆ ਜੋ ਕੁਛ ਵੇਖ ਕੇ ਆਈ ਆ ਨਾ, ਪਰ ਮੇਰਾ ਜੀ ਨਹੀਂ ਕਰਨ ਡਿਆ।
ਚੱਲ ਏਦਾਂ ਕਰ, ਕੱਲੇ ਚੌਲ ਬਣਾ ਲਾ ਤੇ ਦਾਲ ਪਈ ਉਹਨਾਂ ਖਾ ਲਾਂਗੇ।
ਚਲੋ ਠੀਕ ਆ ਫਿਰ, ਬਣਾ ਲੈਂਦੀ ਆ।
ਚੱਲ ਮੈਂ ਵੀ ਆਉਣਾ ਫਿਰ।
ਜੀਵਨ, ਮੈਨੂੰ ਤੇਰੇ ਕੋਲ ਇਹ ਉਮੀਦ ਨਹੀਂ ਸੀ।
ਕਿਹੜੀ ਉਮੀਦ ਨਹੀਂ ਸੀ? ਕੀ ਗੱਲ ਹੋ ਗਈ?
ਤੂੰ ਮੇਰੀ ਮਾਂ ਨੂੰ ਇਸ ਤਰ੍ਹਾਂ ਮਾੜਾ ਬੋਲਦੀ ਰਹੀ ਹੈਂ?
ਮੈਨੂੰ ਪਹਿਲਾਂ ਹੀ ਪਤਾ ਸੀ, ਤੁਹਾਡੀ ਭੈਣ ਨੇ ਤੁਹਾਨੂੰ ਪੱਟੀ ਚਾੜ੍ਹਤੀ ਆ ਨਾ, ਤੇ ਤੁਸੀਂ ਆਣ ਕੇ ਮੇਰੇ ਗਲ ਪੈ ਜਾਣਾ ਵਾ। ਮੈਨੂੰ ਪਹਿਲਾਂ ਪਤਾ ਸੀਗਾ ਵੀ ਤੁਸੀਂ ਬਸ ਆਉਣ ਹੀ ਵਾਲੇ ਜੇ, ਠੀਕ ਆ ਨਾ? ਮੇਰੇ ਤੇ ਥੋੜ੍ਹੀ ਯਕੀਨ ਵਾ ਤੁਹਾਨੂੰ, ਮੈਂ ਤਾਂ ਤੁਹਾਡੀ ਮਾਂ ਨਾਲ ਬੜਾ ਮਾੜਾ ਵਿਵਹਾਰ ਕਰਨ ਡਈ ਆ।
ਨਹੀਂ, ਮੇਰੀ ਗੱਲ ਸੁਣ, ਉਹਨੇ ਤੇਰਾ ਮਾੜਾ ਕੀ ਕੀਤਾ ਵਾ, ਹੈਂ?
ਤੇ ਮੈਂ ਕਦੋਂ ਕਿਹਾ ਉਹਨੇ ਮੇਰਾ ਮਾੜਾ ਕੀਤਾ? ਹੱਦ ਹੋ ਗਈ ਤੁਹਾਡੇ ਵਾਲੀ। ਮੈਂ ਤਾਂ ਸਿਰਫ ਇਸੇ ਗੱਲ ਔਖੀ ਹੋਈ ਨਾ ਵੀ ਜਦੋਂ ਵੱਡੇ ਨੂੰ ਘਰੋਂ ਬਾਹਰ ਕੱਢਿਆ ਵਾ ਤੇ ਕਿਉਂ ਗਈ ਉਹਦੇ ਵੱਲ?
ਤੈਨੂੰ ਪਤਾ ਵਾ ਚੰਗੇ ਭਲੇ ਘਰ ਦੀ ਉਹ ਧੀ ਆ ਮਾਂ ਸਾਡੀ, ਠੀਕ ਆ? ਤੇ ਜੇ ਉਹੋ ਜਿਹੀ ਹੁੰਦੀ ਨਾ, ਤੇ ਉਹਨੇ ਤੇਰੇ ਜੁੰਡੇ ਬੜੇ ਚਿਰ ਦੇ ਪਟਾ ਦੇਣੇ, ਤੈਨੂੰ ਮੈਂ ਦੱਸਾਂ ਗੱਲ। ਪਰ ਉਹਦੀ ਆਦਤ ਨਹੀਂ ਗੀ ਕਿ ਕੋਈ ਮਾੜੀ ਚੰਗੀ ਕਰ ਤੇ ਗੱਲ ਅੰਦਰੋਂ ਦੀ ਨੱਪ ਲੈਂਦੀ ਆ, ਦੱਸਦੀ ਨਹੀਂ ਕਿਸੇ ਨੂੰ।
ਤੇ ਜੇ ਮੈਂ ਕੁਛ ਕਰਦੀ ਹੋਊ ਨਾ ਮਾੜਾ, ਤੇ ਫੇਰ ਹੀ ਦੱਸੂਗੀ।
ਯਾਰ, ਬੜੀ ਮਾੜੀ ਗੱਲ ਵਾ ਯਾਰ, ਹੈਂ? ਇਸ ਤਰ੍ਹਾਂ ਨਹੀਂ ਚਾਹੀਦੀ। ਮੇਰੀ ਗੱਲ ਸੁਣ, ਤੇਰੀ ਵੀ ਮਾਂ ਹੈਗੀ, ਤੈਨੂੰ ਉਹਨੂੰ ਕਿੰਨਾ ਕੁ ਮਾੜਾ ਬੋਲਦਾ ਜਾ ਕੇ ਉੱਥੇ, ਹੈਂ?
ਮੇਰੀ ਮਾਂ ਤੁਹਾਨੂੰ ਕੀ ਆਖਣ ਡਈ ਹੈ?
ਮੈਂ ਮਾਂ ਜੀ ਤੋਂ ਬਿਨਾਂ ਕਿਸੇ ਨੂੰ ਕੂੰਦਾ ਨਹੀਂਗਾ।
ਤੇ ਮੇਰੀ ਮਾਂ ਨੇ ਤੁਹਾਨੂੰ ਕੀ ਆਖਿਆ ਵਾ? ਮੇਰੀ ਮਾਂ ਵੱਲ ਕਾਹਲੀ ਚੱਲ ਗਏ ਜੇ, ਹੈਂ? ਕੋਈ ਸਵਾਦ ਦੀ ਗੱਲ ਕਰੋ।
ਹੁਣ ਲੱਗੀਆਂ ਮਿਰਚਾਂ ਨਾ?
ਲੱਗੀਆਂ ਮਿਰਚਾਂ।
ਗੱਲਾਂ ਕਰਨ ਲੱਗੀ ਗਾੜੀ।
ਮੇਰੀ ਮਾਂ ਨੇ ਤੁਹਾਡਾ ਕੀ ਚੁੱਕਿਆ ਵਾ? ਮੇਰੀ ਮਾਂ ਦੇ ਦੁਆਲੇ ਹੋ ਗਏ ਜੇ ਦਵਾ ਦਵ, ਹੈਂ?
ਮੇਰੀ ਗੱਲ ਸੁਣ ਲਾ, ਖਬਰਦਾਰ ਜੇ ਉਹਨੂੰ ਕੋਈ ਮਾੜੀ ਚੰਗੀ ਮੁੜ ਕੇ ਕਹੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਮੈਂ ਦੱਸਾਂ ਗੱਲ।
ਕੀ ਮਤਲਬ ਤੁਹਾਡੇ ਕਹਿਣ ਦਾ?
ਉਧਰੋਂ ਔਖੀ, ਉਧਰੋਂ ਔਖੀ ਆਈ ਅੱਗੇ ਵੱਡੇ ਵੱਲੋਂ ਵੀ ਚੱਲ ਉਧਰ ਸੁੱਖ ਲਊਂਗੀ ਜਾ ਕੇ, ਹੈਂ? ਆਣ ਕੇ ਤੂੰ ਹੀ ਜਾਨ ਉਹਦੀ ਔਖੀ ਕਰਤੀ ਆ।
ਮੈਂ ਕਾਹਦੀ ਔਖੀ ਕਰਤੀ ਆ? ਜੇ ਬੰਦਾ ਬੈਠਾ ਬੈਠਾ ਗੰਢੇ ਚੀਰ ਦੂਗਾ, ਸਬਜ਼ੀ ਚੀਰ ਦੂਗਾ ਤੇ ਕੀ ਗੱਲ ਵਾ? ਹੈਂ?
ਤੇ ਬੰਦਾ ਬੰਦਿਆਂ ਨੂੰ ਕਹੇ ਨਾ ਵੀ ਮਾਂ ਜੀ ਆਹ ਕੰਮ ਕਰ ਦੋ, ਬੀਜੀ ਆਹ ਕੰਮ ਕਰ ਦੋ। ਜਦੋਂ ਕਹਿਣਾ ਵਾ, ਇਹ ਆਹ ਕਰ ਦੇ, ਇਹ ਆਹ ਉਹ ਕਰ ਦੇ।
ਤੁਹਾਨੂੰ ਪਤਾ ਵਾ?
ਆਪਣੀ ਜ਼ਬਾਨ ਦਾ ਰਸ ਹੁੰਦਾ ਵਾ, ਠੀਕ ਆ?
ਤੁਸੀਂ ਵੇਖਿਆ ਕਿੱਦਾਂ ਕਰਨੀ ਆ? ਹੈਂ? ਉਹਦੀਆਂ ਗੱਲਾਂ ਸੁਣੀਆਂ ਸੁਣੀਆਂ ਯਕੀਨ ਕਰ ਲਿਆ ਨਾ, ਮੇਰੇ ਤੇ ਤਾਂ ਨਹੀਂ ਨਾ ਕੀਤਾ।
ਕਿਤੇ ਕੀਤਾ, ਮੈਨੂੰ ਤਾਂ ਪਤਾ ਹੀ ਹੋਣ ਲੱਗਾ ਵੀ ਆਹ ਕੰਮ ਚੱਲਣ ਡਿਆ ਇੱਥੇ।
ਚੱਲਣ ਡਿਆ ਕੰਮ, ਆ ਗਏ ਲੜਨ ਮੇਰੇ ਨਾਲ ਸਵੇਰੇ ਸਵੇਰੇ।
ਨਾਲ ਲੜਨ ਆ ਗਏ ਸਵੇਰੇ ਸਵੇਰੇ।
ਜਾਓ, ਆਪਣਾ ਕੰਮ ਕਰੋ।
ਮੇਰੀ ਗੱਲ ਸੁਣ ਲਾ, ਅੱਜ ਤੋਂ ਬਾਅਦ ਕਿਤੇ ਮੁੜ ਕੇ ਤੇਰੀ ਜ਼ਬਾਨ ਚੱਲੀ, ਮੇਰੇ ਤੋਂ ਬੁਰਾ ਕੋਈ, ਤੈਨੂੰ ਦੱਸਾਂ ਗੱਲ। ਮਾਰੂੰਗਾ ਕੰਨ ਤੇ ਮੁੜ ਕੇ ਗੱਲ ਕੀਤੀ ਬਹੁਤੀ ਤੇ।
ਵੇਖਾਂ, ਆਏ ਵੱਡੇ ਮਾਂ ਦਾ ਹੇਜਲਾ, ਹੈਂ? ਮੇਰੀ ਮਾਂ ਨੇ ਕੋਈ ਗੱਲ ਕੀਤੀ ਤੇ ਫੇਰ ਵੇਖੀਂ ਕਿੱਡੀ ਮਾਂ ਰੱਖੀ ਇਹਨੇ। ਭੋਰੇ ਚ ਪਾ ਲਾ ਮਾਂ ਆਪਣੀ ਸਾਂਭ ਕੇ, ਹੈਂ? ਮੈਂ ਹੁਣ ਕਿੱਦਾਂ ਬਰਦਾਸ਼ਤ ਕਰ ਲਾਂ? ਮੈਂ ਤਾਂ ਕੰਮ ਕਰਾਉਣੇ ਹੀ ਕਰਾਉਣੇ ਆ, ਜੋ ਮਰਜ਼ੀ ਕਰ ਲਓ। ਮੈਂ ਜਿੱਦਾਂ ਦੀ ਹੈਗੀ ਆ ਨਾ, ਮੈਂ ਉਦਾਂ ਦੀ ਰਹਿਣਾ ਵਾ। ਕਰੀ ਜਾਓ ਜੋ ਤੁਹਾਡੇ ਕੋਲ ਹੁੰਦਾ ਵਾ, ਤੇ ਜੋ ਮੇਰੇ ਕੋਲ ਹੋਊਗਾ ਨਾ, ਉਹ ਮੈਂ ਕਰ ਲੂੰਗੀ।
ਚੱਲ, ਕੰਮ ਤੇ ਸਾਰੇ ਹੋ ਗਏ ਆ, ਕੱਪੜੇ ਵੀ ਧੁਪ ਗਏ, ਹੁਣ ਤਹਿਵਾਂ ਤੂਵਾਂ ਲਾ ਲਾਂ। ਪਰ ਨਾ ਕੱਲ ਮੇਰੇ ਨਾਲ ਹੋਈ ਬੜੀ ਬੁਰੀ ਆ। ਜੇ ਆ ਈ ਗਈ ਸੀ ਕੁੜੀ ਤੇ ਮਾਤਾ ਦਾ ਹਾਲ ਵੇਖ ਕਿੱਦਾਂ ਮੱਛਰਨ ਡਈ ਸੀ ਸਾਹਮਣੇ ਉਹਦੇ। ਕਦੀ ਪਕੌੜੇ ਕੱਢ ਲੈ ਚਾਰ, ਉਹ ਆਈ ਨਹੀਂ ਕਦੀ, ਮਸਾਂ ਹੀ ਆਈ ਆ। ਹੈਂ, ਆਰਡਰ ਵੇਖ ਕਿੱਦਾਂ ਕਰਦੀ ਸੀ ਉਹਦੇ ਸਾਹਮਣੇ। ਤੇ ਦੂਜੀ ਗੱਲ ਇਹ ਵੀ ਸਾਇਰਸ ਨੂੰ ਵੀ ਭੂਏ ਚੜਾਇਆ ਤੇ ਮਨਜਿੰਦਰ ਨੂੰ ਵੀ ਚੜਾਇਆ, ਉਹਨਾਂ ਦੇ ਵੀ ਕੰਨ ਭਰੇ। ਹੈਂ, ਕਿੱਡੀ ਲਤਰੋ ਵਾ, ਆਪਣੇ ਘਰ ਭਾਵੇਂ ਕਦੀ ਆਪਣੀ ਸੱਸ ਨੂੰ ਵੇਖਿਆ ਨਾ ਹੋਵੇ, ਇੱਥੇ ਆਣ ਕੇ ਕਿੱਦਾਂ ਗਿਆਨ ਵੰਡਣ ਡਈ ਸੀਗੀ, ਮੇਰੀ ਮਾਂ ਤੇ ਐਉਂ ਆ, ਮੇਰੀ ਮਾਂ ਤੇ ਜਿਉਂ ਆ। ਜੇ ਐਡਾ ਹੀ ਮਾਂ ਦਾ ਹੇਜ ਆਉਂਦਾ ਤੇ ਲੈ ਜਾਂਦੀ ਨਾਲ, ਚੱਲ ਕੋ ਗਈ ਫਿਰ ਛੇਤੀ ਨਾਲ? ਤੇ ਜਿਹੜੀ ਬੇਇੱਜ਼ਤੀ ਮੇਰੀ ਮਨਜਿੰਦਰ ਨੇ ਕੀਤੀ ਆ ਨਾ, ਉਹ ਤੇ ਮੈਨੂੰ ਭੁੱਲਣ ਨਹੀਂ ਡਈ। ਕੱਲ ਦੀ ਮੈਂ ਵੀ ਨਹੀਂ ਮਾਤਾ ਕਵਾਈ। ਅੱਜ ਮੇਰਾ ਇਰਾਦਾ ਵਾ ਇਹਦੀ ਕਲਾਸ ਲਾ ਹੀ ਦਵਾਂ। ਹੈਂ, ਉਹ ਚੰਗੀ ਰਹਿ ਗਈ ਨਾ ਵੱਡੀ, ਜਿੰਨੇ ਨੂੰ ਕੱਢਤਾ ਘਰੋਂ ਬਾਹਰ, ਹੁਣ ਮਜ਼ੇ ਨਾਲ ਆਪ ਨਿਕਲ ਗਏ ਇੱਥੋਂ ਸ਼ਹਿਰ। ਹੁਣ ਕਰਾਂ ਤੇ ਕਰਾਂ ਕੀ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਇਹ ਤਾਂ ਸਾਰੀ ਉਮਰ ਵਾਸਤੇ ਮੈਂ ਬੱਝ ਗਈ ਆ। ਜੇ ਕਿ ਮੇਰਾ ਭੈਣ ਭਰਾ ਆ ਜਾਂਦਾ ਵਾ ਤਾਂ ਮੂੰਹ ਚੁੱਕ ਚੁੱਕ ਵੇਂਹਦੀ ਰਹਿੰਦੀ ਉਹਨਾਂ ਵੱਲ ਵੀ ਕੀ ਕਰਦੇ ਤੇ ਕੀ ਨਹੀਂ ਕਰਦੇ। ਆਹ ਤੇ ਪੁਆੜਾ ਪਾ ਲਿਆ ਮਾਤਾ ਨੂੰ ਘਰ ਬਿਠਾਲ ਕੇ ਮੈਂ, ਇਹਦੇ ਨਾਲੋਂ ਤਾਂ ਮੈਂ ਏਦਾਂ ਹੀ ਚੰਗੀ ਸੀਗੀ। ਜੇ ਕੰਮ ਕਰ ਲੈਂਦੀ ਏ ਦੋ ਤੇ ਉਹ ਸੁਣਾਉਣ ਬਹਿ ਜਾਂਦੀ ਏ ਫਿਰ, ਮੈਂ ਆਹ ਕੀਤਾ ਤੇ ਮੈਂ ਉਹ ਕੀਤਾ। ਹੱਦ ਹੋਈ ਇਹਦੇ ਵਾਲੀ। ਕੋਈ ਨਹੀਂ, ਕੱਲ ਦੀ ਮੈਨੂੰ ਰੜਕਣ ਡਈ ਆ ਮਾਤਾ, ਇਹਦਾ ਤੇ ਮੈਂ ਇਲਾਜ ਕਰਨੀ ਆ। ਜਿਹੜੀ ਇਹ ਨਹਾ ਧੋ ਕੇ ਪਈ ਹੋਣੀ ਆ ਨਾ, ਇਹਨੂੰ ਤੇ ਮੈਂ ਦੱਸਦੀ ਪਤਾ, ਕੱਪੜੇ ਤੇ ਬਾਅਦ ਚ ਜੋੜੂੰਗੀ। ਵੇਖਾਂ, ਨਾ ਕੋਈ ਕੰਮ, ਨਾ ਕੋਈ ਕਾਰ, ਮਜ਼ੇ ਨਾਲ ਲੰਮੇ ਪੈ ਵੀ ਗਈ ਮਾਤਾ। ਹੈਂ? ਨਾ ਮੇਰੀ ਗੱਲ ਸੁਣੋ, ਆ ਸੁੱਖ ਤੇ ਨੀਂਦਾਂ ਆ ਗਈਆਂ ਵਾ? ਹੈਂ? ਘਰ ਦੇ ਕੰਮ ਦਾ ਨਹੀਂ ਪਤਾ?
ਦਵਾਈ ਖਾਧੀ ਸੀ ਤੇ ਤਾਂ ਕਰਕੇ ਜਰੀ ਕੁ ਪੈ ਗਈ ਆਂ।
ਆਹ ਦਵਾਈ ਵਾਲਾ ਬਹਾਨਾ ਤੇ ਰੋਜ਼ ਹੀ ਹੋ ਗਿਆ ਵਾ। ਦਵਾਈ ਖਾਧੀ ਤੇ ਲੰਮੇ ਪੈ ਗਈ ਆ, ਦਵਾਈ ਖਾਧੀ ਤੇ ਸੌਂ ਗਈ ਆ। ਹੈਂ? ਘਰ ਦੇ ਕੰਮ ਕਿਹਨੇ ਕਰਨੇ ਆ? ਦਵਾਈ ਦਾਰੂ ਵੀ ਟਾਈਮ ਨਾਲ ਚਾਹੀਦਾ, ਰੋਟੀ ਪਾਣੀ ਵੀ ਟਾਈਮ ਨਾਲ ਚਾਹੀਦਾ ਵਾ। ਇਹ ਨਾ ਸੋਚੋ ਵੀ ਮੇਰੀ ਕੁੜੀ ਆਈ ਸੀ ਤੇ ਸਾਰੇ ਦਿਨ ਮੈਨੂੰ ਦਬਕੇ ਮਾਰੇ ਤੇ ਮੈਂ ਕਹੂੰਗੀ ਨਾ, ਪਰ ਮੈਂ ਆਪਣੇ ਕੰਮ ਤੇ ਰਹਿਣਾ ਵਾ, ਠੀਕ ਵਾ ਨਾ? ਉੱਠ ਕੇ ਨਾ ਤੇ ਪੋਚੇ ਲਾਉਣ ਵਾਲੇ ਪੋਚੇ ਲਾਓ ਅੱਜ, ਮੇਰੇ ਕੋਲ ਨਹੀਂ ਜੇ ਲੱਗਦੇ, ਮੈਂ ਕਿਹੜੀ ਕੁ ਠੀਕ ਰਹਿੰਦੀ ਆ।
ਕੁੜੀਏ, ਹੌਸਲੇ ਨਾਲ ਵੀ ਗੱਲ ਹੋ ਜਾਂਦੀ ਏ। ਇਹੋ ਹੀ ਗੱਲ ਵਾ ਜਿਹੜੀ ਹੌਸਲੇ ਨਾਲ ਕਰ ਲਾ, ਇਹੋ ਹੀ ਗੱਲ ਵਾ ਬੋਲ ਕੇ ਕਰ ਲਾ ਜ਼ਿਆਦਾ। ਤੇ ਕੋਈ ਗੱਲ ਨਹੀਂ, ਪੋਚੇ ਹੀ ਲਾਉਣੇ ਆ ਨਾ, ਮੈਂ ਉੱਠ ਕੇ ਲਾ ਦਿੰਨੀ ਆ। ਤੂੰ ਕਾਹਲੀ ਕਿਉਂ ਪੈਂਦੀ ਇੰਨੀ, ਕਿਉਂ ਗੁੱਸਾ ਕਰਨੀ ਇੰਨਾ?
ਕਾਹਲੀ ਕਿੱਦਾਂ ਨਾ ਪਾਵਾਂ? ਜੇ ਕੋਈ ਭੈਣ ਭਰਾ ਜੇ ਤੇ ਕੀ ਆਖੇ ਵੀ ਗੰਦ ਪਿਆ ਵਾ ਇੰਨਾ। ਉੱਠ ਕੇ ਨਾ ਤੇ ਫਟਾਫਟ ਪੋਚੇ ਲਾਓ, ਮੁੜ ਕੇ ਤੁਹਾਡੇ ਮੁੰਡੇ ਨੇ ਆ ਜਾਣਾ, ਫੇਰ ਕਹਿਣਾ ਮੇਰੀ ਮਾਂ ਕੋਲ ਕੰਮ ਕਰਾਉਣੀ ਆ ਤੂੰ। ਹੈਂ? ਮੈਂ ਕਿੱਡੀ ਕੁ ਤਗੜੀ ਆ, ਮੇਰੇ ਚ ਪਤਾ ਨੀ ਕੀ ਦਿਖਦਾ ਸਾਰੇ ਟੱਬਰ ਨੂੰ।
ਕੋਈ ਗੱਲ ਨਹੀਂ, ਮੁੰਡੇ ਦੇ ਸਾਹਮਣੇ ਵੀ ਮੈਂ ਲਾ ਲਾਂਗੀ, ਫੇਰ ਕੀ ਆ? ਮੁੰਡੇ ਤੋਂ ਮੈਂ ਚੋਰੀ ਜ਼ਰੂਰ ਲਾਉਣੇ, ਉਹਦੇ ਸਾਹਮਣੇ ਲਾ ਲਿਆ ਕਰਾਂਗੀ।
ਆਹੋ, ਲਾਓ ਸਾਹਮਣੇ ਉਹਦੇ, ਦੱਸੋ ਤੇ ਫੜਾਓ ਮੈਨੂੰ ਗਾਲਾਂ। ਹੁਣ ਤੇ ਮੇਰੇ ਹੱਥ ਚੁੱਕਣ ਤੱਕ ਆ ਗਿਆ ਵਾ। ਕੱਲ ਦੀ ਭੈਣ ਜਿਹੜੀ ਆਈ ਸੀ ਨਾ ਉਹਦੀ, 20-20 ਗੱਲਾਂ ਕਰਕੇ ਗਈ ਆ, ਕੰਨ ਭਰ ਗਈ ਸਾਰਿਆਂ ਦੇ। ਜਿੱਦਾਂ ਦੀ ਕੁੜੀ ਉਦਾਂ ਦੇ ਆਪ। ਉੱਠ ਕੇ ਤੇ ਲਾਓ ਪੋਚੇ ਫਟਾਫਟ।
ਕੋਈ ਨਹੀਂ, ਲਾ ਦਿੰਨੀ, ਲਾ ਦਿੰਨੀ ਆ, ਕੋਈ ਗੱਲ, ਕਾਹਲੀ ਨਾ ਹੋ ਤੂੰ, ਗੁੱਸਾ ਨਾ ਇੰਨਾ ਕਰ।
ਹਾਂ।
ਹੌਲੀ ਕਹਿ ਦਿਆ ਕਰ, ਹੌਸਲੇ ਨਾਲ ਕਹਿ ਦਿਆ ਕਰ ਵੀ ਮਾਤਾ ਕੰਮ ਕਰ ਲੈ, ਉੱਠ ਕੇ ਮੇਰੇ ਨਾਲ ਕਰਾ ਲਾ। ਤੇ ਮੈਂ ਕੀ ਆਖਣਾ ਧੀਏ, ਕਰਾ ਹੀ ਲੈਣਾ ਮੈਂ।
ਚਲੋ ਚਲੋ, ਉੱਠੋ ਫਿਰ, ਫਟਾਫਟ ਲਾਓ ਪੋਚੇ।
ਕੋਈ ਗੱਲ ਨਹੀਂ, ਲਾ ਦਿੰਨੀ।
ਮੰਮੀ, ਆਹ ਤੁਹਾਡੀ ਬੜੀ ਸੋਹਣੀ ਗੱਲ ਵਾ। ਹੈਂ?
ਗੱਲ ਆ ਵੇ।
ਦਾਦੀ ਬਾਹਰ ਪੁੱਛ ਲੈਣ, ਤੁਸੀਂ ਏਸੀ ਛੱਡ ਕੇ ਪਏ ਲੰਮੇ ਤੇ।
ਬਿਮਾਰੀ ਕੀ ਹੈ ਤੈਨੂੰ? ਬਹਿ ਜਾ ਇੱਥੇ।
ਬਿਮਾਰੀ ਕੀ ਆ?
ਕੀ ਗੱਲ ਆ?
ਤੁਹਾਨੂੰ ਕੀ ਹੋਇਆ? ਤੁਸੀਂ ਨਹੀਂ ਪੋਚੇ ਲਾ ਸਕਦੇ?
ਕਿਹੜੇ ਪੋਚੇ ਲਾਉਂਦੀ ਦਾਦੀ? ਮੈਂ ਸਾਰਾ ਕੰਮ ਕਰਕੇ ਹਟੀ ਆ।
ਆਹ ਵੇਖੋ ਬਾਹਰ। ਕੰਮ ਕਰਕੇ ਹਟੀ ਆ ਇੱਥੇ।
ਲੈ ਦੱਸ।
ਉਹ ਤੇ ਮੈਂ ਪੋਚਾ ਖੋਹ ਹੀ ਛੱਡ ਕੇ ਆਇਆ ਪਰਾਂ, ਮੈਂ ਕੀ ਤੁਸੀਂ ਕੰਮ ਕਰਨ ਡੇ ਹੈ?
ਵੇ ਤੁਹਾਨੂੰ ਹਰੇ ਆਦਤ ਪੈ ਗਈ ਮਾਂ ਤੇ ਸ਼ੱਕ ਕਰਨ ਦੀ।
ਉਦੋਂ ਨਾ ਭੂਆ ਸੱਚੀਆਂ ਗੱਲਾਂ ਕਰਕੇ ਗਈ ਫਿਰ, ਜਿਹੜੀਆਂ ਹੋਈਆਂ ਵਾ।
ਵੇ ਮੈਂ ਨਹੀਂ ਡਾਇਆ ਉਹਨੂੰ ਪੋਚੇ ਲਾਉਣ, ਆਪੇ ਲਾਉਣ ਡੈ ਪਈ ਆ।
ਠੀਕ ਆ ਨਾ? ਉਹ ਦਾਦੀ ਕਹਿਣ ਡਈ ਵੀ ਤੁਸੀਂ ਕਿਹਾ ਮੈਨੂੰ।
ਦਾਦੀ ਤੇ ਤੇਰੀ ਪੁਆੜੇ ਪਾਉਣੀ ਆ।
ਪੁਆੜੇ ਪਾਉਣੀ ਇੱਥੇ।
ਜਿੰਨਾ ਚਿਰ ਘਰ ਚ ਪੁਆੜਾ ਨਾ ਪਾ ਦੇ, ਇਹਨੂੰ ਰੋਟੀ ਹਜਮ ਨਹੀਂ ਹੁੰਦੀ।
ਰੋਟੀ ਤੇ ਤੁਸੀਂ ਕੰਮ ਕਰ ਲੈਂਦੇ ਹਾਂ।
ਤੇ ਮੈਂ ਸਾਰਾ ਲੰਗਰ ਪ੍ਰਸ਼ਾਦਾ ਪਕਾਇਆ, ਲੰਗਰ ਪਾਣੀ ਖਵਾਲ ਕੇ ਇਹ ਵੀ ਲੰਮੇ ਪਈ ਸੀ ਦਵਾਈ ਖਾ ਕੇ, ਤੇ ਮੈਂ ਕਿਹਾ ਮੈਂ ਵੀ ਘੜੀ ਆਰਾਮ ਕਰ ਲਾਂ।
ਤੇ ਜੇ ਨਹੀਂ ਕੰਮ ਹੁੰਦਾ ਤਾਂ ਫਿਰ ਨੌਕਰਾਣੀ ਰੱਖ ਲਓ ਕੋਈ ਇੱਥੇ। ਕੰਮ ਵਾਲੇ ਲੈ ਆਉਂਦੇ ਆ।
ਇੱਥੇ।
ਠੀਕ ਆ ਨਾ?
ਹੂੰ।
ਪਿਆ ਰਿਹਾ ਕਰੋ ਵਿਹਲੇ ਏਸੀ 'ਚ।
ਨਹੀਂ, ਤਨਖਾਹ ਕਿਹਨੇ ਦੇਣੀ ਤੇਰੀ ਦਾਦੀ ਨੇ?
ਕੋਈ ਨਹੀਂ। ਦਾਦੀ ਨੂੰ ਚੰਗਾ ਨਹੀਂ ਕੋਈ ਇੱਥੇ ਹੈਗਾ।
ਅੱਛਾ।
ਹਾਂ।
ਦਾਦੀ ਚੰਗੀ ਹੋ ਗਈ ਤੇ ਮਾਂ ਮਾੜੀ ਹੋ ਗਈ ਹੁਣ।
ਮਾਂ ਮਾੜੀ ਹੋ ਗਈ ਇੱਥੇ।
ਵੇ ਮੇਰੀ ਗੱਲ ਸੁਣ ਲੈ ਧਿਆਨ ਨਾਲ, ਆਪਣਾ ਮੂੰਹ ਬੰਦ ਕਰ ਲੈ, ਤੈਨੂੰ ਦੱਸਿਆ ਹੀ ਮੈਂ। ਮਾਂ ਨਾਲ ਫੋਨ ਤੇ ਅਗਰ ਭੁੱਲ ਗਈ ਤੈਨੂੰ।
ਮੂੰਹ ਮੇਰਾ ਬੰਦ ਹੀ ਆ।
ਬੰਦ ਹੀ ਆ ਤੇਰਾ ਮੂੰਹ।
ਐਵੇਂ।
ਕਿੰਨੇ ਚਿਰ ਦੀ ਤੇਰੇ ਮੂੰਹ ਵੱਲ ਵੇਖੀ ਜਾਨੀ ਵੀ ਹੁਣ ਹਟਦਾ ਵਾ, ਹੁਣ ਹਟਦਾ, ਤੂੰ ਹਟਦਾ ਹੀ ਨਹੀਂਗਾ।
ਹਟਾਂ ਮੈਂ ਕੀ ਉੱਥੇ? ਤੁਹਾਨੂੰ ਪਤਾ ਨਾ ਤੇ ਬਜ਼ੁਰਗ ਵਾ ਤੇ ਕੀ ਤੁਸੀਂ ਕੰਮ ਕਰਾਉਂਦੇ ਉਹਨਾਂ ਕੋਲ।
ਅੱਛਾ, ਨਾ ਮੈਂ ਡਾਹਿਆ ਵਾ ਇਹਨੂੰ? ਇਹਨੂੰ ਤੇ ਮੈਂ ਪੁੱਛਦੀ ਆ ਨਾ ਚੱਜ ਨਾਲ ਜਰਾ ਕੁ।
ਤੁਸੀਂ ਕਿਹੜੀ ਗੱਲੋਂ ਪੁੱਛਣਾ ਚੱਜ ਨਾਲ, ਹੈ? ਮੈਂ ਜਾ ਕੇ ਪਿਓ ਨੂੰ ਦੱਸਦਾ ਵਾਂ ਵੀ ਆਹ ਕੰਮ ਹੋਣ ਡਿਆ ਸਾਡੇ ਘਰ।
ਆਹੋ, ਦੱਸ ਪਿਓ ਨੂੰ ਤਾਂ ਹੱਥੀਂ ਪਵਾ ਹੁਣ ਮੇਰੇ।
ਹੱਥੀਂ ਪਵਾ ਤੇ ਤੁਸੀਂ ਪਹਿਲਾਂ ਸੁਧਰ ਜਾਓ ਹਾਂ, ਪਹਿਲਾਂ ਇਹੋ ਜਿਹੇ ਕੰਮ ਨਾ ਕਰੋ ਹਾਂ, ਜੇ ਤੈਨੂੰ ਪਤਾ ਹੱਥੀਂ ਪੈਣਾ ਵਾ ਤੇ।
ਫੇਰ ਠੰਡ ਪੈ ਜੂਗੀ ਤੈਨੂੰ। ਵੇ ਸੈਰਸ, ਵੇ ਤੂੰ ਮੇਰਾ ਹੀ ਪੁੱਤ ਵਾ।
ਮੇਰਾ ਪੁੱਤ ਵਾ, ਪੁੱਤ ਮੈਂ ਤੁਹਾਡਾ ਹੀ ਆ, ਪਰ ਇਹ ਕੰਮ ਨਹੀਂ ਚੰਗੇ ਜਿਹੜੇ ਤੁਸੀਂ ਕਰਨ ਡੇ ਜੇ। ਠੀਕ ਆ ਨਾ? ਤਰਸ ਕਰਿਆ ਕਰੋ ਦਾਦੀ ਮਾਂ ਤੇ ਮਾਸਾ। ਤੁਹਾਡੀ ਵੀ ਘਰ ਮਾਂ ਵਾ ਉੱਥੇ। ਜੇ ਮਾਮੀ ਕੋਈ ਇਦਾਂ ਦਾ ਕੰਮ ਕਰਾਵੇ ਤਾਂ ਚੰਗਾ ਲੱਗੂ ਤੁਹਾਨੂੰ ਫਿਰ?
ਇਹੋ ਗੱਲ ਤੇਰਾ ਪਿਓ ਆਂਦਾ ਵਾ, ਇਹੋ ਗੱਲ ਤੂੰ ਕਹਿਣਾ। ਖਬਰਦਾਰ ਜੇ ਮੇਰੀ ਮਾਂ ਦਾ ਨਾਂ ਲਿਆ ਤੇ।
ਤੇ ਖਬਰਦਾਰ ਜਿਹੜੀ ਦਾਦੀ ਕੋਲ ਕੰਮ ਕਰਾਇਆ ਤੇ ਫਿਰ।
ਸ਼ਾਬਾਸ਼ ਪੁੱਤ, ਸ਼ਾਬਾਸ਼।
ਸ਼ਾਬਾਸ਼ ਵਾ।
ਬੜੀ ਸੋਹਣੀ ਜ਼ੁਬਾਨ ਲਮਕੀ, ਗਿੱਠ ਲੰਮੀ ਤੇਰੀ। ਆ ਦਾਦੀ ਦੇ ਪੁਆੜੇ ਪਾਉਣੀ ਆ। ਮੇਰਾ ਜੀ ਕਰਦਾ ਕਿ ਮੈਂ ਘਰੋਂ ਬਾਹਰ ਕੱਢ ਦਾਂ, ਜਿੱਦਾਂ ਵੱਡੇ ਨੇ ਕੱਢਿਆ ਸੀਗਾ।
ਉਹ ਮੁੜਕੋ ਮੁੜਕੀ ਵਿਚਾਰੀ ਤੇ ਜਾ ਕੇ ਮੈਂ ਪੋਚਾ ਖੋਹਿਆ ਵਾ। ਜੇ ਕੋਈ ਹੋ ਰਿਹਾ ਇਸ ਵੇਲੇ ਤੇ ਕੀ ਕਿੱਥੇ ਜਾਣਾ ਫਿਰ?
ਆਹੋ, ਉਹਦੀ ਤੇ ਜਾਨ ਇੱਥੇ ਟੰਗੀ ਆ ਨਾ, ਨਿਕਲ
ਟੰਗੀ ਆ ਕਿ ਹੋਰ ਕੀ ਆ? ਕੋਈ ਪਤਾ ਨਾ ਬੰਦਾ ਘੜੀ ਪਲ ਦਾ।
ਪਤਾ ਨਹੀਂ ਹੁੰਦਾ। ਆਇਆ ਵੱਡਾ ਦਾਦੀ ਦਾ ਹੇਜਲਾ, ਜਿਹਨੂੰ ਮਾਂ ਦੀ ਇੱਜ਼ਤ ਕਰਨ ਦਾ ਚੇਤਾ ਹੀ ਭੁੱਲ ਗਿਆ ਵਾ। ਹੁਣ ਦਾਦੀ ਸਭ ਕੁਝ ਹੋ ਗਈ ਤੇਰੇ ਵਾਸਤੇ, ਹਨਾ?
ਇੱਜ਼ਤ ਮੈਂ ਸਾਰਿਆਂ ਦੀ ਕਰਦਾ।
ਦਾਦੀ ਨੂੰ ਕਹਿ ਰੋਟੀ ਪਕਾਇਆ ਕਰ ਤੇ ਖਾਇਆ ਕਰ।
ਤੇ ਕਿਉਂ ਦਾਦੀ ਰੋਟੀ ਪਕਾਵੇ? ਤੁਸੀਂ ਕਿਹੜੇ ਕੰਮ ਨੂੰ ਜੇ ਇੱਥੇ?
ਤੇ ਮੈਂ ਕਿਉਂ ਪਕਾਵਾਂ ਤੁਹਾਡੀ ਰੋਟੀਆਂ? ਜਦੋਂ ਮੇਰੀ ਇੱਜ਼ਤ ਨਹੀਂ ਕਰਨੀ, ਮੇਰੀ ਗੱਲ ਨਹੀਂ ਸੁਣਨੀ, ਤੇ ਮੈਂ ਕਾਹਦੀ ਲੰਗਰ ਪਕਾਈ ਜਾਂਦੀ ਰਵਾਂ ਸਾਰਾ ਦਿਨ? ਮੈਂ ਵਿਹਲੀ ਆ? ਮੇਰਾ ਸਰੀਰ ਬੜਾ ਪੱਥਰ ਦਾ ਵਾ।
ਤੇ ਦਾਦੀ ਫਿਰ ਬਹੁਤ ਤਕੜੀ ਆ।
ਦਾਦੀ ਨਹੀਂ ਤਗੜੀ, ਕੀ ਹੋਇਆ ਦਾਦੀ ਨੂੰ? ਚੰਗੀ ਭਲੀ ਤੇ ਹੈਗੀ ਆ।
ਤੇ ਤੁਹਾਨੂੰ ਕੀ ਹੋਇਆ ਵਾ?
ਜ਼ਬਾਨ ਵੇਖ ਕਿੱਦਾਂ ਚਲਾਉਂਦਾ ਵਾ ਇਹ। ਜੀ ਕਰਦਾ ਵੱਢ ਦਾਂ ਫੜ ਕੇ ਤੇਰੀ ਜ਼ਬਾਨ।
ਵੱਢ ਦਾਂ ਫੜ ਕੇ।
ਕਰਦਾ ਕੀ ਫਿਰਦਾ?
ਮੈਨੂੰ ਆਹ ਗੱਲ ਪਤਾ, ਦਾਦੀ ਕੋ ਅੱਜ ਤੋਂ ਬਾਅਦ ਜ਼ਿੰਦਗੀ 'ਚ ਕਦੀ ਕੰਮ ਨਹੀਂ ਕਰਾਉਣਾ, ਨਾ ਕਹਿਣਾ ਹੀ ਕੁਝ। ਠੀਕ ਆ ਨਾ? ਰੋਟੀ ਪਾਣੀ ਬੈੱਡ ਤੇ ਦੋੜਾ ਕੰਮ ਕਰਨ ਵਾਲਾ ਵਾ।
ਠੀਕ ਆ ਪੁੱਤ, ਠੀਕ ਆ।
ਹਾਂ, ਕੋਈ ਦਵਾਈ ਪਾਣੀ ਟਾਈਮ ਨਾਲ, ਰੋਟੀ ਪਾਣੀ ਪੂਰੇ ਟਾਈਮ ਨਾਲ ਦੇਣਾ ਚਾਹੀਦਾ ਵਾ।
ਹਾਂ, ਕੋਈ ਨੀ, ਟਾਈਮ ਨਾਲ ਦਊਂਗੀ, ਫਿਕਰ ਨਾ ਕਰ ਤੂੰ, ਟਾਈਮ ਨਾਲ ਦਊਂ ਸਭ ਕੁਛ।
ਇਹ ਜਦੋਂ ਬਜ਼ੁਰਗ ਘਰ 'ਚ ਹੁੰਦੇ ਨਾ, ਉਦੋਂ ਕਦਰ ਨਹੀਂ ਹੁੰਦੀ। ਜੇ ਉਹ ਚਲ ਗਏ ਨਾ, ਫੇਰ ਪਤਾ ਲੱਗਣਾ ਵਾ ਵੀ ਇਦਾਂ ਹੁੰਦਾ ਤੇ ਆਉਂ ਹੁੰਦਾ ਸੀਗਾ।
ਕਿਤੇ ਨਹੀਂ ਚੱਲ ਚੱਲੇ, ਇੱਥੇ ਹੀ ਆ ਬਜ਼ੁਰਗ।
ਚੱਲ ਚੱਲੇ ਆ।
ਆਹੋ, ਫਿਕਰ ਨਾ ਕਰ ਤੂੰ ਬਹੁਤਾ, ਜਾ ਆਪਣਾ ਕੰਮ ਧੰਦਾ ਕਰ ਜਾ ਕੇ।
ਕੋਈ ਨਹੀਂ, ਕੰਮ ਕਰ ਲੈਣਾ, ਮੈਂ ਜਾ ਕੇ ਪਿਓ ਨੂੰ ਦੱਸਣਾ ਹੁਣ ਸਾਰਾ ਕੁਝ। ਮੰਮੀ ਜਰਾ ਕਲਾਸ ਲਾਓ ਚੰਗੀ ਤਰ੍ਹਾਂ ਵੀ ਕੀ ਗੱਲ ਵਾ ਦਾਦੀ ਕੋਲ ਕੰਮ ਕਰਾਉਣ ਵਾਲੀ।
ਜਾ ਦੱਸ ਲੈ ਜਾ ਕੇ ਪਿਓ ਨੂੰ ਤੂੰ ਵੀ, ਤੇਰੀ ਭੂਆ ਦੱਸ ਗਈ ਨਾ ਤੇ ਕੀ ਕਰ ਲਿਆ ਤੇਰੇ ਪਿਓ ਨੇ ਮੈਨੂੰ, ਹੈਂ?
ਕੋਈ ਨਹੀਂ ਹੁਣ।
ਉਹ ਵੀ ਤੁਹਾਡੇ ਕੰਨ ਭਰ ਗਈ ਸੀ ਨਾ, ਆਈ ਵੱਡੀ ਚਗਲ, ਉਹਨੂੰ ਵੀ ਆ ਲੈਣ ਦੇ ਹੁਣ ਜਰਾ ਕਿੱਥੇ, ਵੇਖੀਂ ਨਾ ਭਜਾਇਆ ਤੇ ਗੱਲ ਕਰੀਂ।
ਕਿਉਂ ਭਜਾਉਣਾ ਵਾ?
ਕਿਉਂ ਭਜਾਉਣਾ ਵਾ? ਜਾ ਜਾ ਕੇ ਕੰਮ ਕਰ ਆਪਣਾ।
ਕੰਮ ਕਰ ਇੱਥੇ।
ਵਿਹਲਾ ਕਿਸੇ ਥਾਂ ਦਾ।
ਘਰ ਦਾ ਸਾਰਾ।
ਆਣ ਮੇਰੇ ਦੁਆਲੇ ਹੋਇਆ ਵਾ। ਹਾਏ ਹਾਏ, ਇਹ ਬਲਾ ਜੀ ਕਿੱਥੋਂ ਆ ਗਈ ਵਿੱਚ? ਮੈਂ ਤੇ ਕਿਹਾ ਸੀ ਵੀ ਚਲ ਗਿਆ ਵਾ, ਪਤਾ ਨਹੀਂ ਕਿੱਥੋਂ ਰੌਂ ਭੌਂ ਕੇ ਫੇਰ ਉੱਥੇ ਹੀ ਆ ਜਾਂਦਾ ਵਾ। ਕਿੱਦਾਂ ਦਾਦੀ ਦੇ ਥਾਂ ਕੇ ਪੋਚਾ ਖੋਹਿਆ ਵਾ। ਦਾਦੀ ਵਿਆਹ ਤਾਂ ਮਰਨੇ ਪਈ ਹੁੰਦੀ ਆ, ਹੁਣੇ ਹੀ ਮਰ ਜਾਣਾ ਤੇ ਹੁਣੇ ਹੀ ਮਰ ਜਾਣਾ। ਹੱਦ ਹੀ ਹੋਈ ਇਹਦੇ ਵਾਲੀ ਕਿਤੇ। ਜੇ ਮਾਸਾ ਪੋਚਾ ਲਾ ਵੀ ਦਊਗੀ ਤੇ ਘਸ ਚੱਲੀ ਸੀਗੀ। ਸਾਰਾ ਦਿਨ ਮੰਜੀ ਤੇ ਬੈਠੇ ਰਹਿਣਾ, ਕਿਤੇ ਅੱਕਦੀ ਵੀ ਨਹੀਂ ਮੰਜੇ ਤੇ ਬਹਿ ਬਹਿ ਕੇ। ਕਦੀ ਮੈਨੂੰ ਦਵਾਈ ਲਿਆ ਦਿਓ, ਕਦੀ ਮੈਨੂੰ ਦਾਰੂ ਲਿਆ ਦਿਓ। ਆਹ ਦਵਾਈ ਦਾਰੂ ਨਹੀਂ ਮੁੱਕਦੇ ਇਹਦੇ, ਸੁੱਖ ਨਾਲ ਪੂਰੇ ਹੁੰਦੇ। ਫਿਰ ਲੰਗਰ 24 ਘੰਟੇ ਤਾਜ਼ਾ ਲੰਗਰ ਚਾਹੀਦਾ ਵਾ, ਹੈਂ? ਤੱਤੀ ਤਵੇ ਤੋਂ ਲੱਥਦੀ ਲੱਥਦੀ ਰੋਟੀ ਮੇਰੀ ਮਾਂ ਨੂੰ ਦਿਆ ਕਰ, ਉਹਦੇ ਕੋਲ ਖਾਧੀ ਨਹੀਂ ਜਾਂਦੀ, ਉਹਦੇ ਦੰਦ ਨਹੀਂ ਕੰਮ ਕਰਦੇ, ਨਾ ਜ਼ਬਾਨ ਕੰਮ ਕਰਦੀ ਇਹਦੀ, ਜਿਹੜੀ ਚਲਾਉਂਦੀ ਏਡੀ ਲੰਮੀ, ਸਾਰਿਆਂ ਨੂੰ ਦੱਸਦੀ ਫਿਰਦੀ, ਮੇਰੇ ਕੋਲ ਕੰਮ ਕਰਾਉਂਦੀ, ਮੇਰੇ ਕੋਲ ਕੰਮ ਕਰਾਉਂਦੀ। ਏਦਾਂ ਹੀ ਕਰਾਉਣੇ ਕੰਮ ਤੇਰੇ ਕੋਲ ਮੈਂ, ਲਾ ਲਾ ਜ਼ੋਰ ਜਿੰਨਾ ਲੱਗਦਾ ਤੇਰੇ ਕੋਲ ਫਿਰ।
ਪੋਚੇ ਲਾਉਣ ਡਈ ਹਾਂ ਤੇ ਮੁੰਡਾ ਪਤਾ ਨਹੀਂ ਕਿੱਧਰੋਂ ਆ ਗਿਆ। ਮੈਂ ਤਾਂ ਆਖਿਆ ਚੱਲ ਲਾ ਦਿੰਨੀ ਆਂ ਹੌਲੀ ਹੌਲੀ, ਮੇਰੇ ਗਲ ਪੈਂਦੀ ਆ, ਲਾ ਦੇ ਪੋਚੇ, ਲਾ ਦੇ ਪੋਚੇ। ਤੇ ਮੁੰਡਾ ਪਤਾ ਨਹੀਂ ਕਿੱਧਰੋਂ ਆ ਗਿਆ, ਉਹਨੇ ਖੋਹ ਕੇ ਪੋਚਾ ਪਰਾਂ ਮਾਰਿਆ। ਤੇ ਹੁਣ ਮੈਨੂੰ ਆਂਦਾ, ਮਾਤਾ ਅਰਮਾਨ ਨਾਲ ਬਹੋ ਠੰਡੇ ਥਾਂ। ਤੇ ਹੁਣ ਮੁੰਡੇ ਦੇ ਵੀ ਗਲ ਪੈਣਾ ਈ ਆ ਤੇ ਹੁਣ ਫੇਰ ਮੇਰੇ ਗਲ ਪਏਗੀ। ਮੁੰਡਾ ਚੱਲ ਜੂ ਬਾਹਰ, ਫੇਰ ਆਖੂਗੀ, ਤੂੰ ਮਾਤਾ ਪੋਚੇ ਨਹੀਂ ਲਾਏ, ਤੂੰ ਆਹ ਨਹੀਂ ਕੀਤਾ, ਤੂੰ ਉਹ ਨਹੀਂ ਕੀਤਾ। ਮੈਂ ਕੀ ਕਰਾਂ? ਬੜੀ ਮੇਰੀ ਜਾਨ ਔਖੀ ਕੀਤੀ ਇਸ ਕੁੜੀ ਨੇ, ਬਹੁਤ ਸਤਾ ਦਿੱਤਾ ਮੈਨੂੰ। ਮੁੰਡੇ ਨੂੰ ਆਖਨੀ ਫੋਨ ਲਾ ਆਪਣੀ ਭੂਆ ਨੂੰ, ਉਹਦੇ ਨਾਲ ਮੈਂ ਕੋਈ ਗੱਲ ਕਰਾਂ। ਏਦਾਂ ਨਹੀਂ ਗੱਲ ਬਣਨੀ, ਏਦਾਂ ਤੇ ਇਹਨੇ ਰੋਜ਼ ਮੈਨੂੰ ਤੰਗ ਬੜਾ ਕਰਦੀ ਆ। ਬਿਮਾਰ ਸ਼ਮਾਰ ਮੈਂ ਰਹਿੰਦੀ ਆ, ਮੈਥੋਂ ਕਿੱਥੋਂ ਪੋਚੇ ਲੱਗਦੇ ਨੇ। ਫੇਰ ਮੈਂ ਜੀ ਭਿਆਣੀ ਡਹਿ ਪੈਂਦੀ ਜਦੋਂ ਕਹਿੰਦੀ ਆ ਲਾ ਲਾ, ਹੌਲੀ ਹੌਲੀ ਲੱਗ ਪੈਂਦੀ ਆ ਫੇਰ। ਮੁੰਡੇ ਤੇ ਵਿਚਾਰੇ ਨਹੀਂ ਲਾਉਣ ਦਿੰਦੇ, ਪਰ ਜਦੋਂ ਘਰੋਂ ਚੱਲ ਜਾਂਦੇ ਆ, ਇਹ ਮੇਰੇ ਦੁਆਲੇ ਚੜ੍ਹ ਜਾਂਦੀ ਆ, ਚੱਲ ਮਾਈ ਆਹ ਕਰ, ਚੱਲ ਮਾਈ ਉਹ ਕਰ। ਕੀ ਕਰਾਂ ਮੈਂ? ਦਵਾਈ ਖਾ ਖਾ ਕੇ ਮੈਂ ਘੜੀਆਂ ਕੱਢਣ ਡਈ ਆਂ। ਹੁਣ ਮੈਨੂੰ ਕੋਈ ਸਮਝ ਨਹੀਂ ਲੱਗਦੀ। ਹੁਣ ਕੁੜੀ ਨੂੰ ਫੋਨ ਲਵਾਉਣੀ ਆ, ਉਹਨੂੰ ਕਹਿੰਨੀ ਆ ਵੀ ਪੁੱਤ, ਮੈਨੂੰ ਬੜਾ ਦੁਖੀ ਕੀਤਾ ਈ ਇਹਨੇ, ਹੁਣ ਕਿੱਦਾਂ ਕਰਨਾ ਵਾ, ਆਣ ਕੇ ਦੱਸ। ਆਪੇ ਆਣ ਕੇ ਕੋਈ ਗੱਲ ਕਰੂਗੀ ਜੋ ਕਰਨਾ। ਹੁਣ ਮੈਨੂੰ ਨਹੀਂ ਕੋਈ ਪਤਾ ਲੱਗਦਾ ਕੀ ਕਰਨਾ, ਹੁਣ ਕੁੜੀ ਕਰੂ ਜੋ ਕਰਨਾ।